ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਆਪਾਂ ਤੁਹਾਨੂੰ ਪੰਜ ਵੜਾ ਦਿਖਾਵਾਂਗੇ, ਪੰਜੇ ਦੇ ਪੰਜੇ ਗੱਭਣੇ ਆ ਤੇ ਇੱਕ ਚੈੱਕ ਪਾਸ ਬੱਚੀ ਹੈਗੀ। ਸੋ ਡਿਟੇਲ ਵੀਰ ਤੋਂ ਪੁੱਛਦੇ ਆ। ਜਰਸੀ ਐਰਸਰ ਤੇ ਪਿਓਰ ਜਰਸੀ ਪਹਿਲਾ ਨੰਬਰ ਦੇਖੇ ਜੇ, ਪਹਿਲਾਂ ਗੱਲ ਇਹਦੇ ਬਾਰੇ ਕਰਦੇ ਆ, ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ। ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਨੰਬਰ ਹੈ ਜੀ।
ਆਪਾਂ ਦਸ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਅੱਜ। ਤੇ ਪਹਿਲੇ ਨੰਬਰ ਤੇ ਨਗੀਨਾ ਦੇਖੇ ਨਾ ਜਰਸੀ।
ਦਸ ਤਰੀਕ ਆ ਬਾਈ, ਛੇਵਾਂ ਮਹੀਨਾ ਗਾ। ਇਹ ਬਈ ਪਹਿਲਾਂ ਪਹਿਲਾਂ ਆਈ ਹੈ ਜੀ।
ਦੰਦੋ ਕਿਵੇਂ ਆ?
ਦੰਦੋਂ ਦੋਂਦੀ ਹੈ ਜੀ।
ਦੋਂਦੀ ਬਿਲਕੁਲ।
ਹਾਂ, ਪਿਓਰ ਦੋ ਦੰਦ ਆ ਰਹੀ ਨਾਲ, ਦੰਦ ਵੀ ਆਪਾਂ ਦਿਖਾਈ ਦਿੰਦੇ ਆ।
ਠੀਕ ਹੈ। ਸੋ ਦੰਦ ਆਪਾਂ ਚੈੱਕ ਇਹਦੇ ਕਰਵਾ ਦਿੰਨੇ ਆ। ਸੋ ਦੇਖੋ, ਕੱਢੇ ਹੀ ਆ ਦੰਦ ਹਜੇ ਹਨਾ?
ਦੁੱਗ ਦੇ ਬਈ ਦੰਦ ਕੱਢਦੀ ਵੀ ਆ ਬਸ।
ਠੀਕ ਹੈ। ਕਿਹੜੇ ਸੀਮਨ ਦੀ ਆਪਾਂ ਕੋਈ ਬਾਇਓਡਾਟਾ ਇਹਦਾ?
ਇਹ ਬਈ ਆਪ ਅਮੇਠੀ ਦੀ ਹੈ ਜੀ।
ਅਮੇਠੀ ਜਰਸੀ ਦਾ ਪਿਓਰ।
ਹਾਂ, ਇੱਕੀ ਜ਼ੀਰੋ ਪੈਂਤੀ ਸੈਕਸ਼ਨ ਤੋਂ ਗੱਭਣ ਜੀ।
ਇੱਕੀ ਜ਼ੀਰੋ ਪੈਂਤੀ ਸੈਕਸਰ ਲੱਗਿਆ ਵਾ ਸੀਮਨ।
ਹਾਂ।
ਤੇ ਪਹਿਲੇ ਸੂਏ ਲੇਵਾ, ਦੂਜੇ ਸੂਏ ਲਈ ਫਿਰਦੀ ਆ ਜਮਾ ਇਹ।
ਬਾਈ ਇਹ ਇੱਕ ਹਫਤਾ ਪੈਂਡਿੰਗ ਪਿਆ ਗਾ।
ਇੱਕ ਹਫਤਾ ਬਾਕੀ। ਇਹਦੀ ਮਦਰ ਰਿਕਾਰਡ ਪਿਛੋਕੜ ਕੋਈ ਕੀ ਸੀਗਾ?
ਮਦਰ ਰਿਕਾਰਡ ਦਾ ਬਾਈ ਸਾਰੇ ਪੈਂਤੀ ਪਲੱਸ ਵਾਲੇ ਨੇ ਵੀਰ ਕੋਲ ਜਰਸੀ।
ਠੀਕ ਹੈ। ਇਹ ਤੋਂ ਅੰਦਾਜ਼ਾ ਲਾਵੇ ਬੰਦਾ ਕਿੰਨਾ ਦੁੱਧ?
ਅੰਦਾਜ਼ਾ ਬਾਈ ਤੀਹ ਕਿਲੋ ਉਮੀਦ ਹੈਗੀ ਆ ਬੱਸੀ ਦੀ।
ਵੀ ਤੀਹ ਕਿਲੋ ਦੁੱਧ ਪਾ ਦੂਗੀ।
ਪਾ ਦੂਗੀ।
ਤੇ ਭਾਵ ਯਾਰ ਠੀਕ, ਭਾਵ ਯਾਰ ਕੀ ਰਹਿਣਗੇ ਇਹਦੇ?
ਠੰਡੀ ਇੰਨੀ ਕੁ ਹੈਗੀ ਜਿੰਨੀ ਕਹਦੇ। ਪਾ ਬਾਈ ਆਪਾਂ ਫੋਨ ਤੇ ਕਰ ਲਾਂਗੇ, ਲੱਖ ਸਵਾ ਲੱਖ ਵਾਲਾ ਦਾ ਫੋਨ ਨਹੀਂ ਆਉਂਦਾ ਵੀ ਆਪਾਂ ਨੂੰ।
ਚੀਜ਼ ਦੇ ਅਕੋਰਡਿੰਗ ਸਾਫ ਆ ਤਾਂ ਭਾਅ ਵੀ ਸਾਫ ਹੀ ਹੋਊਗਾ।
ਹਾਂ ਵੀ ਬਾਈ ਇਦਾਂ ਦੀ ਐ ਮੰਨ ਕੇ ਚੱਲ ਵੀ ਜੇ ਬੰਦਾ ਵੀ ਮਹੀਨਾ ਹੀ ਘੁੰਮੀ ਜਾਵੇ ਛੇਤੀ ਤਾਂ ਮਿਲ ਜੂ।
ਨਹੀਂ ਮਿਲਦੀ, ਬਹੁਤ ਘੱਟ ਤੋਰੀ ਬਾਹਰ ਨੂੰ।
ਠੀਕ ਹੈ ਨਾ ਗੱਲ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਬਿਲਕੁਲ ਗੋਲ ਕੰਨ ਮੁੜਿਆ ਵਾ। ਜਿਹੜੇ ਕਹਿੰਦੇ ਕੌਲੀ ਚ ਪਾਣੀ ਪੀਣ ਵਾਲੀ, ਉਹ ਜਰਸੀ ਅਸਲ ਜਰਸੀ।
ਕੌਲੀ 'ਚ ਪਾਣੀ ਪਿਆ ਨਹੀਂ ਜਾਵੇ, ਕੌਲੀ 'ਚ ਪਾਣੀ।
ਜਾਇਜ਼ ਗੱਲ ਆ, ਇਹਨਾਂ ਦਾ ਵੈਲਿਊ ਇਹਨਾਂ ਦੇ ਮੂੰਹ ਤੋਂ ਪੈਂਦੀ ਆ ਜਰਸੀ ਜਿੰਨੀ ਪੈਂਦੀ ਆ। ਤੇ ਥੱਲੇ ਲੇਵਾ ਵਗੈਰਾ ਦੇਖੋ ਪੁੱਤਾਂ ਦੀ ਦਾ, ਕਿਆ ਬਾਤ ਆ। ਬਾਰਡਰ ਬਾਕਸ ਟੈਂਕੀ ਹੋਈ ਥੱਲੇ ਤਾਂ ਪੂਰੀ ਸਾਫ ਸੁਥਰੀ ਤੇ ਚਮਕਦੀ ਆ।
ਕੋਈ ਵੀਰ ਐ ਨਾ ਹੋਵੇ ਵੀ ਕੋਈ ਐ ਕਹਦੇ ਵੀ ਛੋਟੀ ਹੈ ਹਨਾ, ਉਹਦਾ ਵਰਕਾ ਪਾੜ ਦੇ।
ਉਹਦਾ ਵਰਕੇ ਪਾੜ ਦੇ।
ਛੋਟੀ ਹੈ ਕਿ ਵੀ ਉਹ ਨਾ ਗੱਲ ਨਾ ਕਰੇ ਫੋਨ ਤੇ ਆਪਾਂ ਨਾ, ਛੋਟੀ ਕਹਿ ਕੇ ਸੌਦਾ ਨਾ ਕਰੇ।
ਸੋ ਜਮਾ ਨਗੀਨਾ, ਪੂਰਾ ਸਾਫ ਸੁਥਰਾ ਪਿਓਰ ਅਸਲ ਜਰਸੀ, ਟੌਪ ਕਲਾਸ ਜਿਹਨੂੰ ਕਹਿੰਦੇ।
ਫੁੱਲ ਸਾਈਜ਼ ਹੀ ਆ।
ਬਹੁਤ ਵੀਰ ਫੋਨ ਕਰਦੇ ਕਿ ਅਸੀਂ ਜਰਸੀ ਬਰੀਡ ਤੇ ਕੰਮ ਕਰਨਾ।
ਆਹ ਹੈ ਵੀਰੇ ਪੰਜਾਬ ਵਾਲੀ ਰੀਜਨਲ ਚੀਜ਼ ਆ।
ਸੋ ਇਹ ਆਹ ਜਰਸੀ ਆ ਜਿਹੜੀ ਤੁਹਾਡੀ ਮੰਨ ਕੇ ਚੱਲੋ ਬਰੀਡਾਂ ਸੁਪਨੇ ਪੂਰੇ ਕਰੂਗੀ। ਪਹਿਲਾ ਸੂਆ ਪਲੂਣ, ਮੂੰਹੋਂ ਦੋ ਦੰਦ ਸੂੰਦੀ ਪਈ ਆ।
ਤੂੰ ਬੱਬੂਆ
ਹਾਲੇ ਦਿਨ ਪਏ ਆ ਪੰਜ ਚਾਰ ਹਨਾ ਵੀਰੇ?
ਇੱਕ ਹਫ਼ਤਾ ਪੈਂਡਿੰਗ ਪਿਆ।
ਇੱਕ ਹਫ਼ਤਾ ਬਾਕੀ ਪਿਆ, ਹਫ਼ਤੇ ਦਾ ਕੁਛ ਦਾ ਕੁਛ ਬਣ ਜਾਣੇ ਨੇ। ਹਾਲੇ ਤਾਂ ਮੰਨ ਕੇ ਚੱਲੋ ਵੀ ਸੱਤਰ ਤੋਂ ਪਝੱਤਰ ਪਰਸੈਂਟ ਹਵਾਨਾ, ਪੱਚੀ ਪਰਸੈਂਟ ਇਹਨੇ ਹੋਰ ਖੁੱਲਣਾ ਹਾਲੇ। ਸੋ ਦੇਖੋ ਮੂੰਹ ਜਮਾ ਫੁੱਲ ਬਰੀਡ ਆ ਤੇ ਬਰੀਡ ਦੇ ਹਿਸਾਬ ਨਾਲ ਕਰੈਕਟਰ ਵੀ ਸਾਰੇ ਪੂਰੇ, ਜਿੱਥੇ ਖੜਾ ਲਓ ਉੱਥੇ ਹੀ ਖੜ ਜਾਂਦੇ ਜਮਾ।
ਬਾਕੀ ਕੋਈ ਐ ਨਹੀਂ ਹੈਗਾ ਵੀ ਕੋਈ ਕਹੂਗਾ ਸਤਾਨਵੇਂ ਅਠਾਨਵੇਂ ਪਰਸੈਂਟ, ਸੌ ਤੋਂ ਪਲੱਸ ਹੀ ਆ।
ਜਮਾ ਇੱਕ ਸੌ ਦੋ ਪਰਸੈਂਟ ਜਰਸੀ ਪਿਓਰ ਆ। ਤੇ ਬਾਕੀ ਥਣਾਂ 'ਚ ਗੈਪ ਦੇਖੋ, ਪੂਰਾ ਸਾਫ ਸੁਥਰਾ, ਗਿੱਠ ਗਿੱਠ ਦੀ ਵਿੱਤੀ ਹੈ।
ਥਾਣੇ ਦੀ ਕਦ ਕਹਾਂ ਕਿ ਪੀੜ੍ਹੀ ਦੇ ਪਾਵੇ ਵਾਂਗੂ ਲੱਗੇ ਮੈਨੂੰ, ਪੀੜ੍ਹੀ ਦੇ ਪਾਵੇ ਵਾਂਗੂ ਲੱਗੇ।
ਜਾਇਜ਼ ਗੱਲ ਆ ਜਮਾ। ਸੋ ਥਣ ਦੇਖੋ ਜਮਾ ਬਾਕੀ ਪੀੜ੍ਹੀ ਦੇ ਪਾਵੇ ਵਾਂਗੂ ਜਮਾ ਲੱਗੇ ਵੇ, ਚਣਕੇ ਜਮਾ। ਕੋਈ ਵੀਰ ਆ ਕੇ ਇਹਦੇ ਵਿੱਚ ਕਮੀ ਤਾਂ ਕੱਢ ਹੀ ਨਹੀਂ ਸਕਦਾ ਵੀ ਇਹ ਪਾਸੇ ਹੱਥ ਧਰਾ ਗਈ। ਰੇਟ ਇਹਦਾ ਫੋਨ ਤੇ ਹੋਊਗਾ, ਚੀਜ਼ ਚੰਗੀ ਆ, ਭਾਅ ਵੀ ਵਧੀਆ ਹੋਊਗਾ, ਪੇਮੈਂਟ ਲਾਓ।
ਸਵਾਦ ਲੈਣ ਵਾਲਾ ਫੋਨ ਨਾ ਲਾਵੇ ਵੀਰੇ ਆਪਾਂ ਨੂੰ,
ਜਾਇਜ਼ ਗੱਲ ਆ ਵੀ ਐਵੇਂ ਵੀ ਸੱਤਰ ਲੈ ਲਾ, ਲੱਖ ਲੈ ਲਾ ਹਨਾ।
ਉਹਦਾ ਕੋਈ ਫਾਇਦਾ।
ਨੇ ਬਈ, ਠੀਕ ਹੈ ਨਾ ਗੱਲ
ਸੋ ਚੰਗੇ ਰੁਪਈਏ ਲਾ ਕੇ ਲਿਆਉਣੀ ਪੈਂਦੀ ਹੈ ਫਾਰਮ ਦੇ ਵਿੱਚ, ਆਪਾਂ ਨੂੰ ਪਤਾ ਹੀ ਆ ਉੱਥੇ ਮੁੱਲ ਦੋ ਦੋ ਸਵਾ ਦੋ ਦੋ ਲੱਖ ਮੁੱਲ ਕਰਦੇ ਆ।
ਬਈ, ਪੰਜ ਪੰਜ ਲੱਖ ਰੁਪਏ ਵੀ ਮੰਗਦੇ ਨੇ ਇੱਥੇ।
ਜਾਇਜ਼ ਗੱਲ ਆ, ਬਰੀਡ ਦਾ ਮੁੱਲ ਆ ਜਾਵਾਂ ਹਨਾ।
ਬਰੀਡ ਦਾ ਮੁੱਲ ਆ ਬਈ, ਆਲ ਦੀ ਮਿਹਨਤ ਕਰੀ ਹੁੰਦੀ ਹੈਗੀ, ਠੀਕ ਹੈ ਨਾ ਗੱਲ ਬਈ।
ਆ ਤਿੰਨ ਚਾਰ ਜਨਰੇਸ਼ਨਾਂ ਜਾ ਕੇ ਫਿਰ ਬਰੀਡ ਤਿਆਰ ਹੁੰਦੀ ਹੈ।
ਸਾਲ ਸਾਲ ਅੱਠ ਲੱਗ ਜਾਂਦੇ, ਕਈ ਵੀਹ ਵੀਹ ਸਾਲ ਲੱਗ ਜਾਂਦੇ ਹੈਗੇ।
ਜਾਇਜ਼ ਗੱਲ ਆ।
ਹੂੰ
ਤੇ ਅੱਗੇ ਆਪਾਂ ਗੱਲ ਕਰੀਏ ਦੋ ਨੰਬਰ ਤੇ ਯਾਰ ਸ਼ਹਿਰ ਦੀ, ਇਹ ਕਿਹੜਾ ਸੂਆ ਹੁੰਦੀ ਆ?
ਐ ਸਰ ਆ ਵੀ ਇਹ ਦੂਜਾ ਸੂਆ ਸੂੰਦੀ ਆ ਬਈ, ਇਹ ਦਿਨ ਪਏ ਨੇ ਤੇਰਾਂ ਚੌਦਾਂ ਦਿਨ ਪੈਂਡਿੰਗ ਆ।
ਤੇਰਾਂ ਚੌਦਾਂ ਕੁ ਦਿਨ ਪੈਂਡਿੰਗ ਪਿਆ ਸੂਣ ਦੇ। ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਦੁੱਧ ਬਈ ਐ ਮੰਨ ਕੇ ਜਿਹੜਾ ਪੱਚੀ ਤੋਂ ਪਲੱਸ ਹੀ ਦੁੱਧ ਦੂ, ਚੌਵੀ ਕੋਲ ਦਿੱਤਾ ਪਿਆ ਪਲੂਣ ਦਾ।
ਪੱਚੀ ਤੋਂ ਪਲੱਸ। ਬਾਕੀ ਕੱਦ ਬੈੱਡ ਬਹੁਤ ਜ਼ਿਆਦਾ ਹੈ ਨਾ,
ਕੱਦ ਵੀ ਬਹੁਤ ਆ ਬੈਠਦਾ ਤੇ ਫੇਸ ਫੂਸ ਕੁਆਲਿਟੀ ਵਧੀਆ ਬੈਠ ਦੰਦਾ ਛੇ ਦੰਦ ਹੈ ਬਈ ਇਹ,
ਮੇਰੇ ਹਿਸਾਬ ਨਾਲ ਹੋ ਵੀ ਦੰਦਾ ਜੀ ਇਹ ਛੇ ਦੰਦ, ਜੈਨੂਅਨ ਦੂਜਾ ਸੂਆ।
ਦੂਜਾ ਸੂਆ ਰੇ ਨਾਲ। ਫੇਸ ਫੂਸ ਕੁਆਲਿਟੀ ਵੀ ਦਿਖਾ ਦੇ
ਸੋ ਪਿੰਡੇ ਦੀ ਦੇਖੋ, ਫੇਸ ਕੁਆਲਿਟੀ ਵਗੈਰਾ ਦੇਖੋ, ਪਿੰਡੇ ਦੀ ਨਾੜਾਂ ਸੋਹਣੀਆਂ ਦਿਖਾਈ ਦੇਈ ਜਾਂਦੀਆਂ ਇਹਦੇ। ਹਜੇ ਕੱਚੀ। ਕਿੰਨੇ ਦਾ ਨੈਟ ਦੱਸਿਆ ਆਪਾਂ ਇਹਦੇ?
ਬਈ। ਇਹ ਦਿਨ ਪੰਦਰਾਂ ਚੌਦਾਂ ਪੰਦਰਾਂ ਦਿਨ ਬਾਕੀ ਪਏ ਨੇਗੇ। ਮੈਂ ਮੰਨ ਕੇ ਚੱਲ ਧੁੱਪੇ ਵੀ ਖੜਾ ਦੇ, ਐ ਨਹੀਂ ਹੈਗਾ ਵੀ ਇਹ ਗਰਮੀ ਗੁਰਮੀ ਮੰਨ ਜਾਣਗੀਆਂ।
ਚੌਦਾਂ ਪੰਜ, ਠੀਕ ਹੈ। ਸੋ ਤੁਰੀ ਜਾਂਦੀ, ਗਾਲਾਂ ਕਰੀ ਜਾਂਦੀ ਹੈ ਹਨਾ।
ਹਾਂ ਲੈ, ਮੈਂ ਕਹਣਾ ਵੱਡੀ ਤੁਰੀ ਜਾਂਦੀ ਆ ਬਈ, ਕੋਈ ਮਸਲਾ ਹੀ ਨਹੀਂ ਇਹਨੂੰ।
ਸੋ ਚੌਦਾਂ ਪੰਦਰਾਂ ਦਿਨ ਇਹਦੇ ਸੂਣ ਚ ਬਾਕੀ ਪਏ ਆ ਤੇ ਸਾਫ
ਐ ਮੰਨ ਕੇ ਚੱਲ ਜੇ ਇਹਦਾ ਪੱਚੀ ਕਿਲੋ ਦੇ ਐਚ ਐਫ ਦਾ ਪੈਂਤੀ ਕਿਲੋ ਇੱਕ ਬਰਾਬਰ ਹੀ ਚੱਲੂ।
ਤੇ ਫੈਟ ਫੈਟ ਚ ਦੋ ਪੁਆਇੰਟ ਮੂਹਰੇ ਰਹਿੰਦੀ ਹੈ।
ਹੈਂਡ ਦਾ ਵੀ ਬਈ ਇੱਕ ਬਿਮਾਰੀ ਨਹੀਂ ਹੁੰਦੀ, ਇਹ ਕੰਮ ਬਹੁਤ ਘੱਟ ਹੁੰਦੀ ਹੈ।
ਸੋ ਪੂਰੀ ਸਾਫ ਸੁਥਰੀ, ਦੂਜਾ ਸੂਆ, ਮੂੰਹੋਂ ਛੇ ਦੰਦ, ਚੌਦਾਂ ਤੋਂ ਪੰਦਰਾਂ ਦਿਨ ਬਾਕੀ ਪਏ ਆ, ਦੁੱਧ ਚੌਵੀ ਪੱਚੀ ਕਿਲੋ ਪਾ ਦੇਣਾ ਤੇ
ਪੱਚੀ ਦਾ ਪਲਾਸਟਿਕ ਤੋਂ ਚੌਵੀ ਕਿਲੋ ਦਿੱਤਾ ਹੋਇਆ ਪਲੂਣ ਦਾ।
ਠੀਕ ਹੈ, ਚੌਵੀ ਕਿਲੋ ਮਾਲਕ ਦੱਸਦੇ ਕਿ ਪਲੂਣ ਦਾ ਪਾਇਆ ਹੋਇਆ ਸੀਗਾ।
ਹਾਂ
ਤੇ ਕੱਦ ਵੱਡ ਬਹੁਤ ਆ, ਕੋਈ ਵੀਰ ਛੋਟੀ ਮੰਨ ਕੇ ਤਾਂ ਆਵੇ ਨਾ। ਤੇ ਫੇਸ ਕੁਆਲਿਟੀ ਵਾਲੇ ਪਾਸੇ ਪੂਰੀ ਓਕੇ ਆ ਜਮਾ, ਪੂਰੀ ਤੰਦਰੁਸਤ ਅੱਜ ਦੀ ਘੜੀ। ਤੇ ਬਾਕੀ ਦੇਖੋ ਥੱਲੇ ਨਾੜਾ ਨੂੜਾ,
ਕੋਈ ਵੀ ਗਾਂ ਹੈਗੀ ਜੇ ਤੇ ਆਪਾਂ ਕੋਈ ਕਈ ਵਾਰ ਵੀਰ ਆਨਲਾਈਨ ਵੀ ਮੰਗਾਣਾ, ਸਾਰੇ ਕੰਮ ਦੇ ਥਾਣਾ ਦੀ ਗਾਰੰਟੀ ਹੋਊ, ਬੇ ਬੇਫਿਕਰ ਹੋ।
ਠੀਕ ਹੈ, ਥਣਾਂ ਨੂੰ ਬੇਫਿਕਰ ਹੋ ਜਾਏ ਬੰਦਾ, ਉਹ ਵਪਾਰ ਦਾ ਕੰਮ ਆ, ਜੋ ਥਣ ਸਹੀ ਹੁੰਦੇ ਤਾਂ ਹੀ ਮੂਹਰਲੇ ਬੰਦੇ ਨੂੰ ਪੈਸੇ ਦਿੱਤੇ ਜਾਂਦੇ ਹੈਗੇ।
ਹੁਣ ਬਈ ਆਪਾਂ ਵੀ ਸੱਬਾ ਸੱਬਾ ਰੁਪਏ ਲਾ ਕੇ ਲਿਆਉਣੇ ਹੈਗੇ, ਠੀਕ ਹੈ ਨਾ ਗੱਲ।
ਜਾਇਜ਼ ਗੱਲ।
ਕੋਈ ਐਂ ਰਹਿੰਦੀ ਵੀ ਨਿੱਕੀ ਲੈ ਗਿਆ ਉਹਨੂੰ ਦੇਤੀ ਕੋਈ ਚੀਜ਼।
ਤੇ ਰੇਟ ਬਾਜ਼ਾਰ ਇਹਨਾਂ ਦੇ ਫੋਨ ਤੇ।
ਰੇਟ ਬਾਈ ਫੋਨ ਤੇ ਕਰ ਲਾਂਗੇ ਇਹਨਾਂ ਦੀ।
ਅੱਗੇ ਤਿੰਨ ਨੰਬਰ ਜਿਹੜੀ ਦੇਖ ਡੱਬੀ ਬੱਚੀ ਆਪਾਂ,
ਇਹ ਬਾਈ ਦੂਜਾ ਸੂਆ ਸੂੰਦੀ ਇਹ ਵੀ, ਇਹ ਛੇ ਦੰਦ ਇਹ ਵੀ, ਇਹ ਫਾਰਮ ਚੋਂ ਲਈ ਹੈਗੀ।
ਇਹ ਵੀ ਦੰਦਾਂ ਚ ਉਮਰ ਸਾਹਿਬ ਨਾਲ ਛੇ, ਠੀਕ ਹੈ
ਮੈਂ ਮੰਨ ਗਿਆ ਇਹ ਪ੍ਰੋਪਰ ਇਹ ਗੋਆ ਦੇ ਲਿਆ ਨਹੀਂ ਪੱਟਾਂ ਤੋਂ।
ਠੀਕ ਹੈ। ਤੇ ਇਹਦਾ ਕੀ ਰਿਕਾਰਡ ਰਿਹਾ ਪਹਿਲਣ ਦਾ?
ਇਹਦੇ ਵੀਰੇ ਪੱਚੀ ਕਿਲੋ ਦਿੱਤਾ ਪਹਿਲਾਂ ਦਾ
ਪਹਿਲਣ ਦਾ ਪੱਚੀ ਕਿਲੋ। ਕੈ ਦਿਨ ਕੱਢਦੇ ਸਹੀ ਜੇ ਇਹ?
ਹੈ ਲਈ ਵੀਰੇ ਇੱਕ ਹਫ਼ਤਾ ਇਹ ਵੀ
ਇੱਕ ਹਫਤਾ ਸੂਣ ਚ ਬਾਕੀ। ਕੀ ਰਿਕਾਰਡ ਰਹੂ ਇਹਦੀ ਦੁੱਧ ਵਾਲਾ?
ਸਤਾਈ ਅਠਾਈ ਕਿਲੋ ਦੁੱਧ ਆਰਾਮ ਨਹੀਂ ਦੂ ਬਈ, ਦੁੱਧ ਦੇ ਤੀਹ ਕਿਲੋ ਕੋਈ ਕਹੇ ਨਹੀਂ
ਸਤਾਈ ਅਠਾਈ ਕਿਲੋ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਪੂਰਾ ਸਾਫ ਸੁਥਰਾ, ਮੂੰਹੋਂ ਛੇ ਦੰਦ, ਜੈਨੂਅਨ, ਦੂਜਾ ਸੂਆ ਸੂੰਦੀ ਹੈ। ਐਤਕੀ ਉਮੀਦ ਲਾ ਲਈਏ ਪੱਚੀ ਤੋਂ ਪਾਰ ਵਾਲੀ,
ਬਈ। ਐ ਮੰਨ ਕੇ ਚੱਲ ਦੁੱਧ ਦਾ ਆਪਾਂ ਨੂੰ ਤੀਹ ਕਿਲੋ ਦੀ ਉਮੀਦ ਹੈਗੀ ਵੀ, ਐ ਮੰਨ ਕੇ ਚੱਲ ਸਤਾਈ ਅਠਾਈ ਕਿਲੋ ਦੁੱਧ ਖੁੱਲਾ ਪਾਰ ਹੀ ਪਾਊ।
ਠੀਕ ਹੈ ਠੀਕ ਹੈ। ਸੋ ਪੱਚੀ ਤੋਂ ਪਾਰ, ਪਰ ਸਤਾਈ ਛੱਬੀ ਸਤਾਈ ਆਪਾਂ ਚੰਗੀ ਕੇਅਰ ਕਰਾਂਗੇ ਦੁੱਧ ਤੋਂ ਪਾ ਸਕਦੇ ਹਾਂ।
ਦੁੱਧ ਦੀ ਚੰਗੀ ਕੇਅਰ ਕੀਤੀ ਵੀ ਇਹਨੇ ਕੋਈ ਤੀਹ ਕਿਲੋ ਦੁੱਧ ਵੀ ਲੈ ਲੂਗਾ,
ਤੇ ਬਾਕੀ ਥਣ ਚਾਹੇ ਹੱਥੀ ਚਵਾਈ ਕਰ ਲੈ ਚਾਹੇ ਮਸ਼ੀਨੀ।
ਚਾਹੇ ਮਸ਼ੀਨ ਨਾਲ ਚੋਲੇ ਬਈ।
ਸੋ ਲੇਵਾ ਵਗੈਰਾ ਦੇਖੋ ਸਾਫ ਸੁਥਰਾ, ਦਿਨ ਕੁਝ ਲੈਂਦੀ ਪਈ ਆ। ਸੋ ਅੱਖਰ ਉੱਖਰ ਦੇਖੋ ਬੈਠਦੇ ਬਹੁਤ ਚੰਗੇ ਤੇ ਸੋਹਣੀ ਸਾਫ ਸੁਥਰੀ ਫੇਸ ਕੁਆਲਿਟੀ ਵਾਲੀ।
ਮੈਂ
ਸੋ ਦੇਖੋ ਆ ਫਾਰਮ ਵਾਲੇ ਟੈਗ ਟੂਗ ਵਾਲੇ ਕੰਨਾਂ ਦੇ ਵਿੱਚ ਹੀ ਫਿਰਦੇ ਆ ਇਹਦੇ। ਤੇ ਰਾਜੀ ਬਹੁਤ ਆ, ਪਲੀ ਪੁਲੀ ਵੀ ਪੂਰੀ ਫੁੱਲ ਆ ਜਮਾ। ਸੋ ਬੁਲਬੁਲ ਦਾ ਬੱਚਾ ਹੀ ਹੈ ਜਮਾ। ਤੇ ਗੁਲਾਬੀ ਗੁਲਾਬੀ ਪਿਆ ਕਰਮ ਵਾਲੇ ਦਾ ਹਵਾਨਾ।
ਤੇ ਅੱਗੇ ਆਪਾਂ ਚੌਥੇ ਨੰਬਰ ਜਿਹੜੀ ਇਹ ਬੈਠ ਦੇਖੀ ਹੈ ਨਾ, ਜਰਸੀ ਚ ਪੈਂਦੀ croos ਹਨਾ।
ਇਹ ਜਰਸੀ croos ਆ ਬਾਈ।
ਇਹ ਬਾਈ ਜੀ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ।
ਦੂਜਾ ਸੂਆ। ਤੇ ਕਹਿ ਕੁ ਦਿਨ ਲੈਂਦੀ ਆ ਇਹ?
ਇਹਦੇ ਪੈਂਟ ਚਾਰ ਪੰਜ ਦਿਨਾਂ ਦੀ ਪੈਂਡਿੰਗ ਇਹਦੇ ਵੀ।
ਚਾਰ ਪੰਜ ਕੁ ਦਿਨ ਸੂਣ ਚ ਬਾਕੀ। ਤੇ ਕਿੰਨਾ ਕੁ ਦੁੱਧ ਦਾ ਅੰਦਾਜ਼ਾ ਲਾ ਸਕਦਾ ਪਹਿਲੇ ਤੋਂ?
ਪਹਿਲਾਂ ਦੇ ਬਈ ਮਾਲਕ ਕਹਿੰਦੇ ਆਪਾਂ ਉੱਨੀ ਕਿਲੋ ਨਾਲ ਦੇ ਪਿੰਡੋਂ ਹੀ ਲਈ ਹੈਗੀ ਖੁੱਡੀਓ, ਤੇ ਐ ਮੰਨ ਕੇ ਚੱਲਦੇ ਵੀ ਇੱਕ ਦੁੱਧ ਵੀਹ ਕਿਲੋ ਪਾਰ ਪਾ ਦੂਗੀ
ਠੀਕ ਹੈ, ਮੰਨ ਕੇ ਚੱਲੇ ਜੱਟ ਸੌਦਾ ਜਾਂ ਉੱਨੀ ਕੁ ਕਿਲੋ ਵਾਲੀ ਤਾਂ ਹੈਗੀ ਆ ਇਹ,
ਬਾਈ। ਉੱਨੀ ਕਿਲੋ ਇੱਕ ਦੁੱਧ ਵੱਧ ਦੂਗੀ, ਪਲੂਨ ਦਾ ਉੱਨੀ ਕਿਲੋ ਦੁੱਧ ਦਿੱਤਾ ਪਿਆ ਹੈਗਾ।
ਵੀ ਗਰਮੀ ਦੇ ਹਿਸਾਬ।
ਬੰਦਾ ਜਮਾ ਤੂੜੀ ਤੇ ਚੋਇਆ ਵਿਆਹ, ਐ ਨਹੀਂ ਹੈਗਾ ਵੀ ਕੋਈ ਚਾਰ ਚੂਰ ਤੇ ਚੋਇਆ ਪਿਆ ਹੈਗਾ।
ਠੀਕ ਹੈ, ਮਤਲਬ ਤੂੜੀ ਪਾਦੀ ਝਾੜ ਪਾਦੀ ਬਸ ਉਤੇ, ਮੰਨ ਲਾ ਵੀ ਵੀਹ ਤੋਂ ਪਾਰ ਵਾਲੀ ਹੈਗੀ ਆ।
ਹਾਂ ਹਾਂ, ਦੁੱਧ ਬਾਈ ਤੀਹ ਵੀਹ ਪਾਰ ਹੀ ਆਉ ਨਹੀਂ ਪਾਊਗੀ ਬੈੜ,
ਤੇ ਬਾਕੀ ਜਰਸੀ ਚ croos ਆ, ਦੁੱਧ ਪਾਊ ਵੀ ਤੇ ਫੈਟ ਵੀ ਪਾਊ ਹਨਾ।
ਫੈਟ ਵੀ ਪਾਊ, ਠੰਡੀ ਠੰਡੀ ਬੈਠ ਬਹੁਤ ਹੋਈ
ਸੋ ਲੇਵਾ ਵਗੈਰਾ ਦੇਖੋ, ਅੱਗੇ ਪਿੱਛੇ ਦਾ ਹਵਾਨਾ ਸਾਫ ਸੁਥਰਾ। ਤੇ ਨੈਟ ਜੇ ਕਾਹ ਦਿਨ ਕੱਢਦੀ ਆ ਬਾਈ ਜੀ ਇਹ?
ਹੈ। ਪੰਜ ਕੁ ਦਿਨ ਲੈ ਜੂ ਬਾਈ।
ਪੰਜ ਦਿਨ ਤੇ ਥਣ ਹੱਥੀ ਚਵਾਈ ਯਾਰ ਹਨਾ।
ਮੁੱਠੀ ਵਾਲਾ ਬਈ, ਐ ਮੰਨ ਕੇ ਚੱਲ ਵੀ ਰੁਕ ਰੁਕ ਦਾ ਥਾਣਾਗਾ।
ਸੋ ਥਣ ਦੇਖੋ, ਮਿਲਕ ਵੇਨ ਵਗੈਰਾ ਬਹੁਤ ਚੰਗੀ ਹੈ, ਸਾਫ ਸੁਥਰੀ। ਮੂੰਹ ਦੇਖੋ ਜਮਾ ਜਰਸੀ ਵਾਲਾ, ਜਰਸੀ ਦੇ ਵਿੱਚ croos ਪੈਂਦੀ ਆ ਇਹ, ਇਹ ਐਚ ਐਫ ਨਾਲ ਅਟੈਚਮੈਂਟ ਹੈ ਜੀ। ਸੋ ਦੇਖੋ ਲੇਵਾ ਐ ਉੜਦੀ ਫਿਰਦੀ ਆ, ਪਲੀ ਪੁਲੀ ਵੀ ਬਹੁਤ ਜ਼ਿਆਦਾ ਆ, ਚੰਗਾ ਸਾਫ ਸੁਥਰੀ। ਤੇ ਦੇਖੋ ਮੂੰਹ ਮੱਥਾ ਅਗਾਲਾ ਵਗੈਰਾ ਪੂਰਾ ਕਰਦੀ ਆ ਤੇ ਦੁੱਧ ਵੀਹ ਤੋਂ ਪਾਰ ਪਾ ਦੂਗੀ।
ਦੁੱਧ ਵੀਹ ਕਿਲੋ ਖੁੱਲਾ ਮੰਨ ਕੇ ਲੈ ਲੈ ਬਾਈ।
ਇਹਦਾ ਭਾਅ ਯਾਰ ਵੀ ਫੋਨ ਤੇ
ਇਹਦਾ ਕਹਿ ਦੇ ਦਾਂਗੇ ਸਤਾਹਠ ਹਜ਼ਾਰ ਰੁਪਏ ਲੈਣ ਦੇਣੀ ਆ ਬਸ।
ਸਤਾਹਠ ਹਜ਼ਾਰ ਦੀ।
ਹਾਂ,
ਸੋ ਵੀਰੋ ਸਤਾਹਠ ਹਜ਼ਾਰ ਦੇ ਵਿੱਚ ਜਰਸੀ ਤੇ ਵਿੱਚ croos, ਇਹ ਤੋਂ ਬੱਚੇ ਜਿੱਦਾਂ ਦੇ ਮਰਜ਼ੀ ਲੈ ਸਕਦੇ ਆ।
ਜਿੱਦਾਂ ਮਰਜ਼ੀ ਲੈ, ਮੱਝ ਵਰਗੀ ਹੋਈ ਆ ਬਾਈ।
ਇਦਾਂ ਦੀ ਬੈੜੀਆਂ ਇਹ ਜਰਸੀ ਤਿਆਰ ਕਰ ਦੂ ਹਨਾ,
ਹਾਂ, ਉਹ ਕਹਿੰਦੇ ਬਈ ਦੁੱਧ ਫੈਂਟ ਤੇ ਪਾਊਗਾ ਸਾਢੇ ਛੇ ਜ਼ੀਰੋ, ਸੱਤ ਜ਼ੀਰੋ, ਸਾਢੇ ਛੇ ਜ਼ੀਰੋ ਐ ਫੈਂਟ ਹੋ ਜੂਗੀ।
ਸਮਝਾ ਨਾ ਪੈਂਦਾ ਜਮਾ। ਸੋ ਸਤਾਹਠ ਹਜ਼ਾਰ ਦੀ ਸਿਰਫ ਦਿਨ ਪੰਜ ਚਾਰ ਸੂਣ ਚ ਲੈਂਦੀ ਆ। ਪਲੀ ਪੁਲੀ ਵੀ ਬਹੁਤ ਆ, ਜਿੰਦ ਜਾਨ ਵੀ ਚੰਗੀ ਆ ਤੇ ਥਣ ਵੀ ਗੁੱਲੇ ਵਾਲਾ ਜਮਾ। ਤੇ ਜਿਹੜੇ ਹਿਸਾਬ ਦਾ ਥਣ ਲੱਗਿਆ ਉਹ ਤਾਂ ਰੋਗ ਰੋਗ ਦਾ ਚੋਣ ਸਿੱਟੂ, ਢਾਈ ਤੋਂ ਤਿੰਨ ਮਿੰਟ ਲੱਗਿਆ ਕਰਨ ਚੋਣ ਤੇ ਸਿਰਫ। ਸੋ ਲੇਵਾ ਦੇਖੋ, ਥਣ ਥੁਣ ਦੇਖੋ ਥੱਲੇ ਤੋਂ ਪੂਰਾ ਸੋਹਣਾ ਸਾਫ ਸੁਥਰਾ, ਰੇਟ ਬਿਲਕੁਲ ਜੈਨੂਅਨ ਆ ਜਮਾ। ਤੇ ਕਾਫੀ ਕਲਰ ਦੇ ਵਿੱਚ ਆ ਗਈ ਜਰਸੀ croos ਇਹ, ਸਤਾਹਠ ਹਜ਼ਾਰ ਕੀਮਤ। ਅੱਗੇ ਐਂਡ ਤੇ ਬੱਚੀ ਦੇਖੀ ਜਾਂਦੇ ਆਪਾਂ।
ਇਹ ਬਈ ਚਾਰ ਦੰਦ ਦਾ ਮੂੰਹੋਂ, ਇਹ ਸਾਢੇ ਪੰਜ ਮਹੀਨੇ ਗੱਭਣ ਜੀ,
ਅੱਛਾ, ਸਾਢੇ ਪੰਜ ਮਹੀਨੇ ਦੇ ਗੱਭਣ ਚੈੱਕ ਪਾਸ, ਦੰਦੋਂ ਚਾਰ ਦੰਦ ਦਾ।
ਚੈੱਕ ਪਾ ਦਾਂਗੇ। ਚਾਰ ਦੰਦ ਦਾ ਬਾਈ,
ਕੁੱਟੀ ਕਾ ਡੱਲਾ ਪਤਾ ਕਿਹੜੇ ਦੀ ਇਹ?
ਟੀਕਾ ਟੱਲਾ ਬਾਈ ਆ ਵੀ ਵਧੀਆ ਸੀਮਨ ਦੇ ਅੱਗੇ ਕਹਿੰਦਾ ਵਧੀਆ ਸੀਮਨ ਭਰਾਇਆ ਹੋਇਆ ਜੀ।
ਇਹਦਾ ਭਾਅ ਯਾਰ ਕੀ ਰਹੂਗਾ?
ਭਾ ਬਾਈ ਇਹ ਪੈਂਹਠ ਹਜ਼ਾਰ ਦੀ ਦੇਣੀ ਹੈਗੀ।
ਪੈਂਹਠ ਹਜ਼ਾਰ ਦੀ,
ਹਾਂ, ਮੈਂ ਲੇਵਾ ਦਿਖਾ ਦੇ ਬਈ, ਐਂ ਲੱਗਦਾ ਮਹੀਨਾ ਪਿਆ, ਸਾਢੇ ਪੰਜ ਮਹੀਨੇ ਗੱਭਣੀ ਆਏ ਬੱਸੀ।
ਸਾਢੇ ਪੰਜ ਮਹੀਨੇ ਦੀ ਗੱਭਣ, ਮੂਹਰੇ ਵਧੀਆ ਰੁੱਤ ਜਾਊਗੀ ਹਨਾ।
ਹਾਂ, ਥਣ ਵੀ ਐ ਨਹੀਂ ਕੋਈ ਫੋਟ ਸਾਂਗ ਹੈਗਾ, ਠੀਕ ਹੈ ਨਾ ਗੱਲ ਵੀ ਜਾਂ ਪੰਜ ਨੇ ਜਾਂ ਛੇ ਨੇ, ਚਾਰ ਨੇ, ਚਾਰ ਹੀ ਫਲੀਆਂ ਵਰਗੇ ਨੇ।
ਠੀਕ ਹੈ, ਜਾਇਜ਼ ਗੱਲ ਆ ਜਮਾ।
ਹਾਂ, ਇਹ ਪੈਂਹਠ ਹਜ਼ਾਰ ਦੀ ਦਾਂਗੇ।
ਇਹਦਾ ਭਾਅ ਪੈਂਹਠ ਹਜ਼ਾਰ ਰੁਪਈਆ। ਚੌਗੀ ਆ, ਪਲੂਣ ਪਹਿਲਾ ਸੂਆ ਸੁੰਦੀ ਆ, ਐਚ ਐਫ ਦੇ ਵਿੱਚ ਆ ਗਈ।
ਐ ਮੰਨ ਕੇ ਜਾ ਬਾਈ ਪੂਰੇ ਰੁੱਤ ਚ ਆਉਂਦੀ ਹੈਗੀ।
ਠੀਕ ਹੈ,
ਐ ਮੰਨ ਕੇ ਚੱਲ ਸਵਾ ਡੇਢ ਲੱਖ ਦੀ ਬੱਸੀ ਤਿਆਰ ਹੋ ਗਈ, ਲੱਖ ਤੋਂ ਪਾਰ ਤਾਂ ਆਰਾਮ ਹੀ ਵਿਕੂ ਬਾਈ।
ਲੱਖੋਂ ਬਾਹਰ ਦੀ ਦਰਾਮ ਨਾਲ ਹੈਗੀ ਆ ਉਦੋਂ। ਠੀਕ ਹੈ, ਸੋ ਸਾਫ ਸੁਥਰੀ ਪੂਰੀ ਰਾਜੀ ਸਮੀ ਬਣੀ ਵੀ, ਸਾਢੇ ਪੰਜ ਮਹੀਨਿਆਂ ਦੀ ਗੱਭਣ ਚੈੱਕ ਬਸ, ਦੇਣੀ ਪੈਂਹਠ ਹਜ਼ਾਰ ਰੁਪਈਏ ਦੀ ਆ, ਛੋਟ ਸੱਪਾ ਉਹਦੇ ਵਿੱਚੋਂ ਹੋ ਜਾਊਗਾ ਮਾੜਾ ਮੋਟਾ।
ਫੇਸ ਫੂਸ ਕੁਆਲਿਟੀ ਐ ਮੰਨ ਗਿਆ ਕਲਰ ਪੂਰਾ ਐਨ ਸਾਈਨਿੰਗ ਵਾਲਾ ਨਾਲੇ।
ਜਾਇਜ਼ ਗੱਲ ਆ।
ਹਾਂ, ਵਧੀਆ ਹੱਡ ਐ ਮੰਨ ਕੇ ਚੱਲ ਵੀ ਆ ਜਿਹੜਾ ਬਾਈ ਐਚ ਐਫ ਦੇ ਵੀ ਕੱਢੀ ਹੋਈ ਹੈਗੀ, ਤੇ ਕੋਰਾ ਉੱਚੀ ਹੋਊਗੀ, ਨੀਵੀਂ ਨਹੀਂ ਹੁੰਦੀ।
ਸੋ ਆਪਾਂ ਹਲ ਦਾ ਗਰੋਥ ਕਰੂਗੀ ਹੋਰ ਇਹ,
ਹਾਂ, ਨਾਲ ਲੰਮੀ ਨਾਲੋਂ ਲੰਮੀ ਜ਼ਿਆਦੇ ਆ।
ਜਾਇਜ਼ ਗੱਲ ਆ।
ਹਾਂ।
ਸੋ ਕਾਫੀ ਨਗ ਦਿਖਾ ਦੇ, ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਪਹਿਲਾ ਨੰਬਰ ਤੇ ਜਰਸੀ ਦਾ ਨਗੀਨਾ ਫੇਰ ਦਿਖਾ ਦਈਏ, ਬਹੁਤ ਟੌਪ ਕਲਾਸ ਜਰਸੀ ਤੁਹਾਨੂੰ ਦਿਖਾਈ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ। ਵੀਡੀਓ।